ਇਹ ਆਪਣਾ ਜਿਹੜਾ ਇਹ ਉੱਤਰਦਾ ਕਰਿਆ ਹੋਇਆ ਸਾਰਾ ਜਿੰਨਾ ਸਿਸਟਮ ਹੈ। ਆ ਦੇਖੋ, ਇਹ ਐ ਉਤਰ ਜਾਂਦਾ ਜੀ, ਹਲੋ, ਐ ਵੱਖ ਹੋ ਜਾਂਦਾ। ਮੰਨ ਲਓ ਸਤਿ ਸ਼੍ਰੀ ਅਕਾਲ ਜੀ, ਆਪਾਂ ਕੋਠੀ ਦਾ ਜਿਹੜਾ ਕੰਮ ਕਰਿਆ ਸੀ ਕੰਪਲੀਟ ਵੰਗਾ ਵਾਲੀ, ਅੱਜ ਤੁਹਾਨੂੰ ਦਿਖਾਈਏ ਕੰਮ ਆਪਣਾ। ਆਓ ਜੀ, ਇਹ ਮੇਨ ਗੇਟ ਹੈ ਜੀ ਜਾਲੀ ਵਾਲਾ, ਆਪਾਂ ਨੇ ਡਬਲ ਦੇ ਵਿੱਚ ਉਹ ਕਰਿਆ ਸੀ ਤੇ ਇੱਥੇ ਆਪਾਂ ਨੇ ਮੋਲਡਿੰਗ ਜਿਹੜੀ ਬਣਾ ਕੇ ਲਾਈ ਸੀਗੀ ਆਪਣਾ ਹੱਥੀਂ ਡਿਜ਼ਾਈਨ ਕਰਕੇ ਡੇਲੇ ਲਾ ਕੇ, ਤੇ ਉੱਪਰਲੀ ਸਾਈਡ ਤੇ ਆਪਾਂ ਨੇ ਕੋਰਨਿਸ ਜਿਹੜੀ ਬਣਾ ਕੇ ਲਾਈ ਸੀਗੀ। ਇਹ ਡਿਜ਼ਾਈਨ ਆਪਾਂ ਨੇ ਆਪ ਹੀ ਰੂਟਰ ਨਾਲ ਪਾਇਆ ਸੀ, ਟ੍ਰਿਮਰ ਨਾਲ। ਤੇ ਹੈਂਡਲ ਵਧੀਆ ਡੇਢ ਫੁੱਟ ਦੇ ਹੈਂਡਲ ਲੱਗੇ ਹੋਏ ਨੇ, ਠੀਕ ਹੈ ਜੀ। ਇਹ ਆਪਣਾ ਆ ਗਿਆ ਪਲਾਈ ਵਾਲਾ ਪੱਲਾ ਜੀ। ਲਓ ਜੀ, ਇਹਦੇ ਤੇ ਆਪਾਂ ਨੇ ਇਹ ਤਿੰਨ ਇੰਚੀ ਬਾਈ ਤਿੰਨ ਇੰਚੀ ਦੇ ਜਿਹੜੇ ਛੋਟੇ ਛੋਟੇ ਪਿਰਾਮਿਡ ਨੇ ਉਹ ਬਣਾ ਕੇ ਲਾਏ ਸੀਗੇ। ਇਹ ਵਿਨੀਅਰ ਦੀਆਂ ਪੱਟੀਆਂ ਕੱਟ ਕੇ ਲਾਈਆਂ ਨੇ ਤਿੰਨ ਇੰਚੀ ਦੀਆਂ। ਇਹ ਵੀ ਇਸੇ ਤਰ੍ਹਾਂ ਜੋੜੀ ਦੇ ਵਿੱਚ ਡਿਜ਼ਾਈਨ ਹੈਗਾ। ਇੱਧਰ ਆ ਗਈ ਜੀ ਕਿਚਨ ਦੀ ਪਾਰਟੀਸ਼ਨ। ਕਿਚਨ ਦੀ ਪਾਰਟੀਸ਼ਨ ਦੇ ਵਿੱਚ ਇਹ ਆਪਾਂ ਨੇ ਇੱਥੇ ਚਾਰ ਇੰਚੀ ਜਗ੍ਹਾ ਛੱਡ ਕੇ ਵਿੱਚ ਡੇਢ ਡੇਢ ਇੰਚੀ ਦੇ ਨੇ ਜਿਹੜੇ ਇਹ ਪਾਏ ਹੋਏ ਨੇ ਹੈਗਾ, ਠੀਕ ਹੈ ਜੀ। ਇੱਧਰ ਕਿਚਨ ਆ ਗਈ, ਇਹ ਫਰਿੱਜ ਆ ਗਿਆ। ਫਰਿੱਜ ਦੇ ਉੱਪਰਲੀ ਸਾਈਡ ਤੇ ਬਾਕਸ ਦਿੱਤਾ ਹੈ ਆਪਾਂ ਨੇ ਓਪਨ ਸਮਾਨ ਰੱਖਣ ਵਾਸਤੇ। ਇਹ ਆ ਗਈ ਪੈਂਟਰੀ। ਪੈਂਟਰੀ ਦੇ ਵਿੱਚ ਆਪਾਂ ਨੇ ਪੈਂਟਰੀ ਨਹੀਂ ਪਾਈ, ਆਏ ਹੋਏ ਨੇ ਆਪਣੇ ਕੁਆਟਰ। ਇਹਦੇ ਸਮਾਨ ਆ ਜਿਹੜਾ ਉਹ ਜਾਣੀ ਕਿ ਸਪੇਸ ਪੂਰੀ ਵਧੀਆ ਉਹ ਹੁੰਦੀ ਹੈਗੀ। ਤੇ ਦੇਖੋ, ਇਹ ਆਪਣੇ ਦਰਾਜ ਪਾਏ ਹੋਏ ਨੇ ਕੁਆਟਰੋ। ਜਿਹੜੇ ਪੈਂਟਰੀ ਦੇ ਵਿੱਚ ਹੈ, ਪੈਂਟਰੀ ਇੰਨੀ ਕਾਮਯਾਬ ਨਹੀਂ ਰਹਿੰਦੀ, ਆਪਾਂ ਨੇ ਆਪ ਬਣਾ ਕੇ ਪਾਏ ਹੋਏ ਨੇ। ਤੇ ਇਹਦੇ ਅੱਗੇ ਆਪਾਂ ਨੇ ਪੱਲਾ ਲਾਇਆ ਹੈਗਾ ਬਲੈਕ ਪ੍ਰੋਫਾਈਲ ਦੇ ਵਿੱਚ, ਬਲੈਕ ਗਲਾਸ ਦਾ ਪ੍ਰੋਫਾਈਲ ਦਾ ਪੱਲਾ। ਇੱਥੇ ਆਪਣਾ ਓਵਨ ਆ ਜਾਊਗਾ, ਆਹ ਜਗ੍ਹਾ ਤੇ ਮਾਈਕ੍ਰੋਵੇਵ ਆ ਜੂ। ਇੱਥੇ ਆਪਾਂ ਨੇ ਪਾਏ ਨੇ ਇਹਦੇ ਆਪਣੀਆਂ ਫਰੂਟ ਬਾਸਕਟ, ਦੋ ਆਪਾਂ ਨੇ ਫਰੂਟ ਬਾਸਕਟ ਪਾਈਆਂ ਹੋਈਆਂ ਨੇ, ਠੀਕ ਹੈ ਜੀ। ਤੇ ਇੱਥੇ ਆਪਾਂ ਨੇ ਫੇਰ ਇੱਕ ਸਟੋਰੇਜ ਵਾਸਤੇ ਪੱਲਾ ਦਿੱਤਾ ਜਿਹੜਾ। ਇਧਰੋਂ ਇਹ ਇੱਥੇ ਆਰਓ ਦਾ ਪੁਆਇੰਟ ਆ ਗਿਆ ਜੀ, ਇਹਦੇ ਵਿੱਚ ਆਰਓ ਫਿੱਟ ਹੋ ਜਾਣਾਗਾ। ਇਹਦੇ ਆਪਾਂ ਨੇ ਪੱਲੇ ਲਾਤੇ। ਇਹ ਆ ਗਿਆ ਆਪਣਾ ਡਿਸ਼ ਰੈਕ। ਇੱਥੇ ਭਾਂਡੇ ਰੱਖੇ ਜਾਣਗੇ ਉੱਪਰਲੀ ਸਾਈਡ ਤੇ ਤੇ ਨੀਚੇ ਗਲਾਸ ਰੱਖਣ ਵਾਸਤੇ। ਇਹਦੇ ਵਿੱਚ ਟਰੇ ਹੈਗੀ, ਇਹ ਟਰੇ ਦੇ ਵਿੱਚ ਪਾਣੀ ਜਿਹੜਾ ਆ ਜਾਂਦਾ ਨੁੱਚੜ ਕੇ, ਉਹ ਦੁਬਾਰਾ ਖਾਲੀ ਹੋ ਜਾਂਦਾ, ਰਿਮੂਵ ਹੋ ਜਾਂਦਾ। ਇਹ ਇੱਥੇ ਇਹਦੇ ਆਪਾਂ ਨੇ ਜਿਹੜੀ ਪ੍ਰੋਫਾਈਲ ਪਾਈ ਹੋਈ ਹੈ, ਲਾਈਟ ਵਾਲੀ ਪਾਈ ਹੋਈ ਹੈ। ਦੇਖੋ, ਇੱਥੇ ਸੈਂਟਰ ਦੇ ਵਿੱਚ ਵੀ ਹੈਂਡਲੈਸ ਕਿਚਨ ਹੈਗੀ ਇਹ। ਤੇ ਇਹ ਇੱਥੇ ਆਪਾਂ ਨੇ ਇਹਦੇ ਟੈਂਡਮ ਪਾਤੇ ਦੋ ਵੱਡੇ, ਠੀਕ ਹੈ ਜੀ, ਸਟੋਰੇਜ ਵਾਸਤੇ ਦੋ ਇੱਥੇ ਨੇ। ਮੈਜਿਕ ਕਾਰਨਰ ਇਹ ਆਪਣੇ ਇੱਧਰ ਨੂੰ ਕਰਕੇ ਇੱਥੋਂ ਇਹ ਨਿਕਲ ਆਉਂਦੀਆਂ ਨੇ ਬਾਸਕਟਾਂ, ਚਾਰ ਬਾਸਕਟਾਂ ਵਾਲਾ ਹੈਗਾ ਇਹ ਮੈਜਿਕ ਕਾਰਨਰ ਆਪਣਾ।
ਤੇ ਇਹਦੇ ਆਪਾਂ ਨੇ ਜਿਹੜੇ ਕਬਜ਼ੇ ਲਾਏ ਹੋਏ ਨੇ, ਇਹ ਦੋਸਤੋ ਬਲਾਈਂਡ ਹਿੰਜ ਲਾਏ ਹੋਏ ਨੇ। ਦੇਖੋ, ਇਹ ਇਸੇ ਤਰ੍ਹਾਂ ਹੀ ਪੱਲਾ ਇਹਦੇ ਬਰਾਬਰ ਆ ਜਾਂਦਾ ਹੈਗਾ। ਇਧਰੋਂ ਇਹ ਪੀਵੀਸੀ ਕਟਲਰੀ ਟਰੇ ਆ ਜੂਗੀ ਇੱਥੇ। ਇਹ ਜਿਹੜਾ ਹੌਬ ਹੈਗਾ, ਇਹ ਵਿੱਚ ਵਾਲਾ ਲਾਇਆ ਹੋਇਆ ਆਪਾਂ ਨੇ, ਚਾਰ ਬਟਨ ਉਹਦੇ, ਤਿੰਨ ਬਟਨ ਬਰਨਰ ਵਾਲਾ। ਤੇ ਇਧਰੋਂ ਇਹ ਵੀ ਸਟੋਰੇਜ ਵਾਸਤੇ, ਛੋਟੀ ਵਾਸਤੇ, ਤੇ ਇਹ ਵੱਡੀ ਸਟੋਰੇਜ ਵਾਸਤੇ ਟੈਂਡਮ। ਇਸੇ ਤਰ੍ਹਾਂ ਇਹ ਵੀ ਦੋ ਟੈਂਡਮ ਇਹ ਆ ਗਏ, ਇੱਕ ਉੱਪਰ ਇੱਕ ਨੀਚੇ। ਆਹ ਆਪਾਂ ਇੱਕ ਟਰੇ ਵੀ ਦਿੱਤੀ ਸੀ ਬਣਾ ਕੇ, ਪਾਲਿਸ਼ ਕਰੀ ਹੋਈ ਹੈ ਵੁਡਨ ਦੀ।
ਦੋ ਨੇ, ਤਿੰਨ।
ਤਿੰਨ ਟਰੇਆਂ ਨੇ। ਇਹ ਆ ਗਈ ਜੀ ਆਪਣੀ ਗ੍ਰੇਨ ਟਰਾਲੀ, ਆਟੇ ਵਾਲਾ
ਆਹ ਤਿੰਨ ਆ ਜੀ।
ਇਹ ਹੁੰਦਾ। ਇਧਰੋਂ ਇਹ ਸਟੋਰੇਜ ਵਾਸਤੇ ਆ ਗਿਆ। ਇਸੇ ਤਰ੍ਹਾਂ ਹੀ ਆਪਾਂ ਨੇ ਇੱਥੇ ਦੋ ਇਹਦੇ ਪੱਲੇ ਨੇ ਜਿਹੜੇ ਇਹ ਪ੍ਰੋਫਾਈਲ ਗਲਾਸ ਦੇ ਲਾਏ। ਸਾਰੀ ਕਿਚਨ ਜਿਹੜੀ ਹੈਗੀ ਹੈ ਹੈਂਡਲਲੈਸ ਹੈਗੀ, ਇਹਦੇ 'ਚ ਕਿਤੇ ਵੀ ਆਪਾਂ ਨੇ ਕੋਈ ਹੈਂਡਲ ਯੂਜ਼ ਕੀਤਾ। ਇੱਥੇ ਆਪਣੀ ਚਿਮਨੀ ਆ ਜਾਣੀ ਹੈ, ਚਿਮਨੀ ਵੀ ਜਿਹੜੀ ਉਹ ਲੁਕ ਜਾਣੀ ਹੈਗੀ। ਇਸੇ ਤਰ੍ਹਾਂ ਇਹ ਉੱਪਰ ਨੂੰ ਹੋ ਗਿਆ, ਇੱਥੇ ਸ਼ੌਕਰ ਲਾਏ ਹੋਏ ਨੇ ਆਪਣੇ, ਇਹ ਪ੍ਰੋਫਾਈਲ ਦਾ ਪੱਲਾ ਆ ਗਿਆ। ਇਹ ਆਪਾਂ ਨੇ ਦੋ ਓਪਨ ਵੁਡਨ ਦੇ ਵਿੱਚ ਦਿੱਤੇ ਹੋਏ ਨੇ। ਇਧਰ ਲਾਸਟ ਤੇ ਫੇਰ ਸਟੋਰੇਜ ਆ ਗਈ। ਇਹ ਚੜਾਈ ਸੀ ਸਾਈਡ ਤੇ ਇਹਦੇ ਡੇਢ ਫੁੱਟ ਦਾ ਪੱਟਾ ਵੀਨੀਅਰ ਦਾ, ਤੇ ਸੈਂਟਰ 'ਚ ਗਲਾਸ ਆ ਗਿਆ, ਉੱਪਰ ਹੈਂਡਲ ਆ ਗਿਆ ਦੋ ਇੰਚੀ ਬਈ ਦੋ ਇੰਚੀ ਦਾ। ਇਹ ਪੌੜੀ ਸਾਰੀ ਇਹਦੀ ਨਿਗਾਹ ਮਰਵਾ ਦਿਓ ਜੀ ਇੱਕ ਵਾਰੀ।
ਆਹ ਕੰਮ ਵਾਲਾ ਵਧੀਆ।
ਆਹ ਛੱਤਾਂ ਦੇ ਆਪਾਂ ਨੇ ਵੀਨੀਅਰ ਦਾ ਡਿਜ਼ਾਈਨ ਦਿੱਤਾ ਸੀਗਾ। ਇਹਦੇ ਵਿੱਚ ਆਪਾਂ ਨੇ ਛੇ ਇੰਚੀ ਦੇ ਪੱਟੇ ਲਾਏ ਹੋਏ ਨੇ, ਅੱਧਾ ਇੰਚੀ ਗਰੂਵ ਪਾ ਕੇ। ਦੇਖੋ, ਇਸੇ ਤਰ੍ਹਾਂ ਹੀ ਸਾਰਾ ਇਹਦੇ 'ਚ ਡਿਜ਼ਾਈਨਿੰਗ ਦਿੱਤੀ ਹੋਈ ਸੀ। ਵਿੱਚ ਪ੍ਰੋਫਾਈਲ ਲਾਈਟ ਹੈਗੀ, ਇੱਧਰ ਇਹਦੇ ਵਿੱਚ ਪ੍ਰੋਫਾਈਲ ਲਾਈਟ ਆ ਗਈ। ਇਹ ਵੀ ਇਸੇ ਤਰ੍ਹਾਂ ਤਿੰਨੇ ਛੱਤਾਂ ਦੇ ਵਿੱਚ ਕੰਮ। ਇਹ ਆਪਾਂ ਨੇ ਇੱਕ ਨਵਾਂ ਡਿਜ਼ਾਈਨ ਕੱਢਿਆ, ਪ੍ਰੈਸ ਟੇਬਲ ਹੈ ਇਹ ਬਣਿਆ ਹੋਇਆ। ਇਹਦੇ 'ਚ ਦੋ ਇਹ ਕੁਆਟਰ ਆ ਗਏ ਵੱਡੇ ਸਮਾਨ ਰੱਖਣ ਵਾਸਤੇ, ਤੇ ਦੋ ਇਹ ਛੋਟੇ ਆ ਗਏ ਨਾਲ ਸਾਈਡ ਤੇ, ਠੀਕ ਹੈ ਜੀ। ਤੇ ਇਧਰੋਂ ਇਹ ਆਪਾਂ ਨੇ ਇਹ ਵੁਡਨ ਦਾ ਪਾਵੇ ਲਾਏ ਹੋਏ ਨੇ, ਤੇ ਬੈਕ ਸਾਈਡ ਤੇ ਡੀਕੋ ਪੇਂਟ ਹੈਗਾ ਆਪਣਾ ਇਹ ਜਿਹੜਾ ਬਣਾਇਆ ਹੋਇਆ। ਇਹ ਐਲਈਡੀ ਆ ਗਈ ਲੌਬੀ ਵਾਲੀ ਵੱਡੀ ਪੇਨ। ਇਹਦੇ ਆਪਾਂ ਨੇ ਇੱਕ ਪੱਲਾ ਦਿੱਤਾ ਹੈਗਾ ਗਲਾਸ ਦਾ, ਤੇ ਵਿੱਚ ਇਹਦੇ ਜਿਹੜਾ ਟਿੰਟਡ ਬਲੈਕ ਹੈਗਾ ਉਹ ਗਲਾਸ ਪਾਇਆ ਹੋਇਆ, ਉਹਦੇ ਵਾਲਾ ਆਪਣਾ ਫਲੂਟਿਕ ਗਲਾਸ ਕਹਿੰਦੇ ਜਿਹਨੂੰ। ਇਹ ਇੱਥੇ ਆਪਾਂ ਨੇ ਲੂਪ ਬਣਾ ਕੇ ਲਾਏ ਸੀਗੇ ਵੁਡਨ ਦੇ, ਤੇ ਇਹ ਵੁਡਨ ਦਾ ਆ ਗਿਆ ਪੀਸ, ਤੇ ਉੱਪਰ ਸਾਈਡ ਤੇ ਡੀਕੋ ਆ ਗਿਆ। ਤੇ ਇਹਦੇ ਵਿੱਚ ਇਹ ਚਾਰ ਆਪਣੇ ਉਹੀ ਕੁਆਟਰ ਆ ਗਏ। ਟੈਲੀ ਦੀ ਜਗ੍ਹਾ ਆਪਾਂ ਕੁਆਟਰ ਜ਼ਿਆਦਾ ਉਹ ਕਰਿਆ ਯੂਜ਼ ਕਰਿਆ। ਇਧਰੋਂ ਇਹ ਆਪਣਾ ਆ ਗਿਆ ਜੀ, ਵੈਨਿਟੀ ਆ ਗਈ ਲੋਬੀ ਵਾਲੀ, ਠੀਕ ਹੈ, ਗਲਾਸ ਆ ਗਿਆ ਪਿੱਛੇ। ਇਹਦੇ ਤਿੰਨ ਦਰਾਜ ਤੇ ਇੱਕ ਪੱਲਾ, ਬਾਕੀ ਇੱਕ ਓਪਨ ਸਪੇਸ ਦਿੱਤੀ ਹੈਗੀ। ਇਸੇ ਤਰ੍ਹਾਂ ਹੁਣ ਬੈੱਡ ਦੇ ਵਿੱਚ, ਬੈੱਡਰੂਮ ਦੇ ਵਿੱਚ ਆ ਜਾਓ। ਇਹ ਇਹ ਡੋਰ ਆ ਗਈ ਜੀ ਅੰਦਰ ਵਾਲੇ ਜਿੰਨੇ ਵੀ ਨੇ, ਇਹ ਵੀਨੀਅਰ ਦੇ ਡਿਜ਼ਾਈਨ ਉਹ ਆ ਗਿਆ, ਤੇ ਇਹਦੇ ਵਿੱਚ ਆਪਾਂ ਨੇ ਗਰੂਵਿੰਗ ਦਿੱਤੀ ਹੋਈ ਹੈ ਛੇ ਐਮ ਐਮ ਦੀ, ਠੀਕ ਹੈ ਜੀ।
ਫਿਟਿੰਗ ਜਿੰਨੀ ਹੈਗੀ ਉਹ ਐਂਟੀਕ ਲਾਈ ਹੋਈ ਆਪਾਂ ਨੇ ਸਾਰੀ। ਤੇ ਇਧਰੋਂ ਇਹ ਐਲ ਈ ਡੀ ਆ ਗਈ ਲੌਬੀ ਦੀ। ਇਹਦੇ ਵਿੱਚ ਵੀ ਇਹ ਸਾਰੇ ਜਿੰਨੇ ਗੋਲੇ ਨੇ, ਇਹ ਆਪਾਂ ਆਪ ਬਣਾ ਕੇ ਲਾਏ ਹੋਏ ਨੇ। ਹਾਫ ਰਾਉਂਡ ਆ ਜਿਹੜਾ ਅੱਧਾ ਇੰਚੀ ਦਾ, ਠੀਕ ਹੈ ਜੀ। ਤੇ ਇਧਰ ਇਹਦੇ ਇਹ ਪੱਲੇ ਦਿੱਤੇ ਹੋਏ ਨੇ ਆਪਣੇ ਛੋਟੇ, ਉੱਪਰ ਦੋ। ਆਹ ਓਪਨ ਸਪੇਸ ਆ ਗਈ ਸਮਾਨ ਰੱਖਣ ਵਾਸਤੇ। ਇਸੇ ਤਰ੍ਹਾਂ ਇੱਕ ਨੀਚੇ ਪੱਲਾ ਆ ਗਿਆ। ਇਧਰ ਇਹਦੇ ਆਪਣੇ ਚਾਰ ਦਰਾਜ ਆ ਗਏ, ਇੱਕ ਇਹ ਓਪਨ ਆ ਗਿਆ। ਇਹ ਸਾਰੇ ਆਪਣੇ ਕੁਆਟਰ ਨੇ ਇਹਦੇ ਵਿੱਚ। ਇਹ ਆ ਗਿਆ ਜੀ ਇੱਧਰ ਬੈੱਡਰੂਮ, ਸੇਮ ਕਨਸੈਪਟ ਉਹੀ ਗੋਲੇ ਦਾ। ਇਹਦੇ ਵਿੱਚ ਆਪਾਂ ਨੇ ਇੱਥੇ ਗੋਲਾ ਦਿਖਾਇਆ ਸਾਰਾ ਹਾਫ ਰਾਉਂਡ ਅੱਧਾ ਇੰਚੀ ਦੇ ਵਿੱਚ, ਪਾਈਪਿੰਗ ਗੋਲਾ ਬੋਲਦੇ ਇਹਨੂੰ। ਇਹ ਆਪਾਂ ਨੇ ਦੋ ਇੰਚੀ ਦੇ ਪੀਸ ਬਣਾ ਕੇ ਲਾਏ ਹੋਏ ਨੇ ਸਾਰੇ, ਦੋ ਦੋ ਇੰਚੀ ਦੇ ਪੀਸ ਨੇ ਜਿੰਨੇ ਲੱਗੇ ਹੋਏ ਨੇ ਇਹਦੇ ਵਿੱਚ ਜੁਆਇੰਟ ਕਰਕੇ। ਇਸੇ ਤਰ੍ਹਾਂ ਇੱਕ ਉੱਪਰ ਆ ਗਿਆ ਜੀ ਪੱਲਾ, ਇੱਕ ਨੀਚੇ ਆ। ਇਧਰੋਂ ਇਹਦਾ ਦਰਾਜ ਆ ਗਿਆ ਇੱਕ, ਇਸੇ ਤਰ੍ਹਾਂ ਇੱਕ ਦੂਸਰੀ ਸਾਈਡ ਤੇ ਦਰਾਜ ਦਿੱਤਾ ਹੈ। ਇਹ ਬੈੱਡ ਦੀ ਬੈਕ ਆ ਗਈ। ਇਹ ਸਾਰਾ ਵੀਨੀਅਰ ਤੇ ਡੀਕੋ ਦੇ ਵਿੱਚ ਹੈਗਾ। ਤੇ ਇਹ ਇਹਦੇ ਨਾਲ ਹੀ ਆਪਾਂ ਨੇ ਕਨਸੈਪਟ ਦੇ ਵਿੱਚ ਬੇਜ ਕਲਰ ਦੇ ਵਿੱਚ ਜਿਹੜਾ ਬਰਾਊਨ ਦੇ ਵਿੱਚ ਇਹਦੇ ਤੇ ਗੱਦੀਆਂ ਦੀ ਜਿਹੜਾ ਕੰਮ ਕਰਾਇਆ ਹੈਗਾ। ਬੈੱਡ ਆ ਜਿਹੜਾ ਆਪਾਂ ਨੇ ਇਹਦੀ ਕਿਨਾਰੀ ਇਹ ਦੋ ਇੰਚੀ ਦੀ ਰੱਖਦੇ ਹੁੰਦੇ ਆ, ਤਾਂ ਕਿ ਨਾਲੇ ਤਾਂ ਇਹ ਤੁਰਨ ਲੱਗੇ ਦੇ ਬੰਦੇ ਦੇ ਉਹ ਨਹੀਂ ਹੁੰਦੀ ਹੈਗੀ, ਯਾਨੀ ਕਿ ਨਾਲੇ ਸਪੇਸ ਘੱਟ ਲੈਂਦੀ ਹੈਗਾ ਜਿਹੜਾ ਬੈੱਡ। ਇਧਰੋਂ ਇਹ ਆਪਣਾ ਆ ਗਿਆ ਜੀ ਡਰੈਸਿੰਗ। ਡਰੈਸਿੰਗ ਦਾ ਵੀ ਸੇਮ ਪੱਲਾ ਆ ਗਿਆ। ਇਹਦੇ ਤੇ ਆਪਾਂ ਨੇ ਲੂਵਰ ਦੇ ਡਿਜ਼ਾਈਨ ਪਾਇਆ ਉਹੀ। ਤੇ ਅੰਦਰ ਕਾਬੋਰਡ ਆ ਗਿਆ ਆਪਣਾ। ਲਓ ਜੀ, ਕਾਬੋਰਡ ਦੇ ਵਿੱਚ ਇਹ ਡਰੈਸਿੰਗ ਆ ਗਿਆ, ਠੀਕ ਹੈ। ਇੱਥੇ ਆਪਾਂ ਨੇ ਜਿਹੜਾ ਮਾਈਕਾ ਸੀ ਉਹ ਫਲੂਟਿਕ ਮਾਈਕਾ ਲਾਇਆ ਸੀਗਾ। ਤੇ ਇਧਰੋਂ ਇਹ ਕਾਬੋਰਡ ਆ ਗਿਆ ਜੀ। ਕਾਬੋਰਡ ਦੇ ਵਿੱਚ ਉੱਪਰ ਓਪਨ ਸਪੇਸ ਟੈਚੀ ਰੱਖਣ ਵਾਸਤੇ, ਇਹ ਹੈਂਗਿੰਗ ਵਾਸਤੇ ਆ ਗਿਆ। ਤੇ ਨੀਚੇ ਆਪਾਂ ਨੇ ਇਹ ਡਰਾਅਰ ਦਿੱਤੇ ਨੇ ਇਹਦੇ। ਇਹ ਵੱਡਾ ਡਰਾਅਰ ਆ ਗਿਆ ਜੀ। ਇਹ ਆ ਗਈਆਂ ਆਪਣੀਆਂ ਟਰੇਆਂ। ਜਿਹੜਾ ਇਹ ਆਪਾਂ ਨੇ ਰਾਉਂਡ ਕਰਿਆ ਹੈਗਾ, ਆਮ ਕੀ ਹੈ ਇੱਥੋਂ ਸਕੇਅਰ ਹੋ ਜਾਂਦਾ ਹੈਗਾ, ਸਕੇਅਰ ਕਰਕੇ ਉੱਥੇ ਨਾਲ ਤਾਂ ਸਫਾਈ ਦਾ ਚੱਕਰ ਰਹਿੰਦਾ। ਇਹ ਆਪਾਂ ਨੇ ਇਹਦਾ ਫਰਮਾ ਬਣਾ ਕੇ ਇਹ ਆਪ ਇਹ ਗੁਲਾਈ ਦੇ ਵਿੱਚ ਜਿਹੜੇ ਬਣਾਏ ਹੋਏ ਨੇ, ਤੇ ਇੱਕ ਫਰਮਾ ਪੱਕਾ ਬਣਾ ਲਿਆ ਸੀਗਾ, ਠੀਕ ਹੈ ਜੀ। ਇਸੇ ਤਰ੍ਹਾਂ ਇਹ ਨੀਚੇ ਨੇ ਜਿਹੜੇ ਇਹ ਆਪਣੇ ਡਰਾਅਰ, ਇਹ ਟੈਲੀਆਂ ਤੇ ਨਹੀਂ ਹੈਗੇ ਜੀ, ਇਹ ਆਪਾਂ ਨੇ ਆਹ ਰੇੜੂ ਲਾਏ ਹੋਏ ਆ ਇਹਦੇ ਤੇ, ਤਾਂ ਕਿ ਕੱਢ ਕੇ ਸਫਾਈ ਕਰਨੀ ਵੀ ਸੌਖੀ ਹੈ। ਮਾਲਕ ਆਪ ਹੀ ਬੜੇ ਸੌਖੇ ਤਰੀਕੇ ਨਾਲ ਜਿਹੜਾ ਇਹਨੂੰ ਕੱਢ ਕੇ ਸਾਫ਼ ਕਰ ਸਕਦਾ ਹੈ। ਲਓ ਜੀ, ਨਾਲੇ ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ ਆਉਂਦੀ। ਇਸੇ ਤਰ੍ਹਾਂ ਹੀ ਇੱਧਰ ਓਪਨ ਸਪੇਸ ਰੱਖਣ ਵਾਸਤੇ ਇਹ ਨੀਚੇ ਇੱਧਰ ਹੈਂਗਿੰਗ ਆ ਗਿਆ ਤੇ ਇੱਕ ਇਹ ਆ ਗਿਆ। ਇਧਰ ਉੱਪਰ ਪੱਲੇ ਆਪਾਂ ਨੇ ਓਪਨੇਬਲ ਦਿੱਤੇ ਹੋਏ ਨੇ। ਇਹ ਦੋ ਦੋ ਪੱਲੇ ਜਿਹੜੇ ਓਪਨੇਬਲ ਨੇ। ਇੱਥੇ ਵੱਡਾ ਸਮਾਨ ਜਿਸ ਤਰ੍ਹਾਂ ਆਪਣੀਆਂ ਰਜਾਈਆਂ ਵਗੈਰਾ ਭਾਰੀ ਸਮਾਨ ਇਹਦੇ ਵਿੱਚ ਉਹ ਆ ਜਾਂਦਾ ਹੈਗਾ। ਤੇ ਇਹਦੇ ਜਿਹੜਾ ਆਪਾਂ ਲੌਕ ਲਾਇਆ ਹੈ ਉਹ ਪੁਸ਼ ਵਾਲਾ ਲੌਕ ਹੈਗਾ। ਇਹ ਆਪਾਂ ਹਮੇਸ਼ਾ ਇਹਦੇ ਪੁਸ਼ ਵਾਲਾ ਲੌਕ ਹੀ ਲਾਉਣਾ ਨੀਚੇ ਤੋਂ ਚਾਰ ਇੰਚੀ ਦੇ। ਜਿਹੜਾ ਇਹ ਸਹੀ ਕੰਮ ਆ ਉਹ ਨੀਚੇ ਤੋਂ ਚਾਰ ਇੰਚੀ ਦੀ ਕਰਦਾ ਲੌਕ। ਜੇ ਆਪਾਂ ਸੈਂਟਰ 'ਚ ਲਾ ਦਈਏ ਤਾਂ ਪੱਲਾ ਉਹ ਦੱਬ ਕੇ ਖੁੱਲ ਜਾਂਦਾ ਹੈਗਾ, ਠੀਕ ਹੈ ਜੀ।
ਬੈਡਰੂਮ ਦੇਖੋ, ਸੇਮ ਉਹੀ ਪੈਟਰਨ, ਠੀਕ ਹੈ। ਤੇ ਜਿਹੜੇ ਪੱਲੇ ਨੇ ਆਪਣੇ ਸਾਰੇ ਇੱਕ ਨਾਲ ਦੀ ਨੇ ਇਸੇ ਤਰ੍ਹਾਂ। ਤੇ ਇੱਕ ਆਪਾਂ ਇਹਦੇ ਇੱਕ ਚੀਜ਼ ਹੋਰ ਕਰਦੇ ਹੁੰਦੇ ਆ ਪੱਲੇ ਦੇ, ਇੱਥੇ ਅੱਧਾ ਇੰਚੀ ਦਾ ਇਹ ਮਾਰਜਨ ਲਾਉਣੇ ਹੁੰਦੇ ਆ। ਇਹਦਾ ਮਾਰਜਨ ਦਾ ਮਕਸਦ ਸਿਰਫ ਇੰਨਾ ਕੀ ਹੁੰਦਾ ਵੀ ਇੱਕ ਤਾਂ ਰੰਦਾ ਜਿਹੜਾ ਲਾਉਣਾਗਾ ਉਹ ਹੋ ਜਾਂਦਾ, ਨੰਬਰ ਦੋ ਤੇ ਜਿਹੜਾ ਵਿਨੀਅਰ ਦੀ ਕੋਰ ਹੈ ਉਹ ਪਿੱਛੇ ਰਹਿ ਜਾਂਦੀ ਹੈਗੀ। ਤੇ ਕੱਲ ਨੂੰ ਜੇ ਮੰਨ ਲਓ ਪੱਲਾ ਫੁੱਲਦਾ ਵੀ ਆ ਤਾਂ ਰੰਦਾ ਇਹਦੇ ਲੱਗੂ, ਵਿਨੀਅਰ ਤੇ ਨਹੀਂ ਲੱਗਦਾ, ਤੇ ਨਾ ਇਹਦੇ ਚੋਂ ਵਿਨੀਅਰ ਉੱਖੜਨ ਦਾ ਜਿਹੜਾ ਕੋਈ ਚਾਂਸ ਰਹਿੰਦਾ ਕਿਸੇ ਤਰ੍ਹਾਂ ਦਾ ਵੀ, ਠੀਕ ਹੈ ਜੀ। ਇਧਰ ਇਹ ਆਪਣਾ ਬੈਡਰੂਮ ਆ ਗਿਆ। ਇਹ ਕਾਬਰਡ ਬਣਾਇਆ ਹੋਇਆ ਆਪਾਂ ਨੇ। ਇਹ ਕਾਬਰਡ ਸਾਰਾ ਜਿੰਨਾ ਹੈਗਾ ਇਹ ਆਪਣਾ ਤਿੰਨ ਇੰਚੀ ਦੇ ਵਿੱਚ ਹੈਗਾ। ਇਹਦੇ ਤਿੰਨ ਇੰਚੀ ਕਬਜ਼ੇ ਲਾਏ ਹੋਏ ਨੇ ਆਪਣੇ ਇਹਦੇ ਤੇ। ਆਹ ਦੇਖੋ, ਇਹ ਆਪਾਂ ਨੇ ਇਹਦੇ ਤੇ ਤਿੰਨ ਇੰਚੀ ਕਬਜ਼ੇ ਲਾ ਕੇ ਜਾਣੀ ਕਿ ਇੱਕ ਤਰ੍ਹਾਂ ਦੀ ਨਿਸ਼ਾ ਹੋ ਜਾਂਦੀ ਹੈ। ਇਹ ਇਹਦੇ ਵਿੱਚ ਆਪਾਂ ਨੇ ਪਾਰਟੀਸ਼ਨ ਬਣਾ ਕੇ ਦਰਾਜ ਪਾਏ ਹੋਏ ਨੇ, ਇਹਦੇ ਤੇ ਵੀ ਉਹੀ ਸੇਮ ਕੁਆਡਰੋ ਲੱਗੇ ਹੋਏ ਨੇ। ਤੇ ਇਹਦੇ ਇੱਕ ਆਪਾਂ ਨੇ ਹੋਰ ਚੀਜ਼ ਲਾਈ ਹੋਈ ਹੈ, ਇੱਥੇ ਕੈਮ ਬੋਲਟ ਲਾਈ ਹੋਈ ਹੈ। ਆਮ ਕੀ ਆ, ਪਹਿਲਾਂ ਚਿਪਕਣੀ ਲਾ ਦਿੰਦੇ ਸੀਗੇ, ਇਹ ਆਪਾਂ ਇਹਦੇ ਤੇ ਕੈਮ ਬੋਲਟ ਲਾਈ ਹੈ। ਜਦੋਂ ਇਹ ਇੱਥੇ ਪੱਲਾ ਲੱਗ ਗਿਆ, ਜਦੋਂ ਆਪਾਂ ਦੂਸਰਾ ਪੱਲਾ ਇਹਦੇ ਨਾਲ ਉਹ ਕਰਾਂਗੇ, ਲਾਵਾਂਗੇ, ਤਾਂ ਇਹ ਲੌਕ ਲਾ ਕੇ ਇਹ ਖੁੱਲਦਾ ਨਹੀਂ ਹੈਗਾ। ਇਹਨੂੰ ਅੰਦਰੋਂ ਚਿਪਕਣੀ ਲਾਉਣ ਦੀ ਲੋੜ ਨਹੀਂ ਹੈਗੀ। ਇੱਕ ਚੀਜ਼ ਨਵੀਂ ਆਪਾਂ ਨੇ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਪਿੱਛੇ ਇਹਦੇ ਸਟੋਰ ਹੈਗਾ, ਇਹ ਆਪਾਂ ਨੇ ਹਿਡਨ ਕਰਿਆ ਹੋਇਆ। ਲਓ ਜੀ, ਇਹ ਇਧਰ ਪਿੱਛੇ ਸਟੋਰ ਆ ਗਿਆ, ਇਹਨਾਂ ਦੀਆਂ ਪੇਟੀਆਂ ਵਗੈਰਾ ਸਾਰਾ ਕੁਝ ਇੱਥੇ ਉਹ ਕਰਤਾ। ਇਸੇ ਤਰ੍ਹਾਂ ਹੀ ਇਹ ਸਾਈਡ ਆ, ਇਹਦੇ ਵੀ ਇੱਕ ਡਰਾਅਰ ਹੈਗਾ, ਬਾਕੀ ਦੇ ਇਹਦੇ ਵਿੱਚ ਸਟੋਰੇਜ ਕੱਪੜਿਆਂ ਵਾਸਤੇ, ਹੈਂਗਿੰਗ ਵਾਸਤੇ ਆ ਗਈ, ਤੇ ਉੱਪਰ ਉਹੀ ਵੱਡੇ ਕੱਪੜਿਆਂ ਵਾਸਤੇ ਸਾਰੇ, ਜਿਵੇਂ ਇਹਦੇ ਦੋ ਦੋ ਆਪਣੀਆਂ ਜੋੜੀਆਂ ਨੇ ਜਿਹੜੀਆਂ ਉਹ ਬਣਾ ਕੇ ਲਾਈਆਂ ਹੋਈਆਂ ਨੇ, ਦੇਖੋ। ਠੀਕ ਹੈ ਜੀ। ਇਹ ਆ ਗਈ ਜੀ ਆਪਣੀ ਡਰਾਇੰਗ ਰੂਮ ਦੀ ਪਾਰਟੀਸ਼ਨ। ਇਹਦੇ ਵਿੱਚ ਡੀਕੋ ਪਲੱਸ ਪਾਲਿਸ਼ ਦਾ ਕੰਮ ਹੈ ਉਹੀ। ਇਹ ਆਪਾਂ ਨੇ ਇੱਥੇ ਬਾਕਸ ਬਣਾਏ ਨੇ, ਜਿਸ ਤਰ੍ਹਾਂ ਆਰਟੀਫਿਸ਼ਲ ਇਹਦੇ ਵਿੱਚ ਉਹ ਰੱਖੇ ਜਾਂਦੇ ਨੇ ਪਲਾਂਟਸ ਵਗੈਰਾ, ਉਹ ਇਹਦੇ ਵਿੱਚ ਟਿਕ ਜਾਣਗੇ, ਠੀਕ ਹੈ ਜੀ। ਤੇ ਇਹ ਇੱਥੋਂ ਆਪਾਂ ਨੇ ਇਹਦੇ ਤਿੰਨ ਇੰਚੀ ਦਾ ਜਿਹੜਾ ਉਹ ਬਣਾਇਆ ਹੋਇਆ, ਇਹ ਛੇ ਛੇ ਇੰਚੀ ਦੇ ਬਣਾ ਕੇ ਲਾਏ ਹੋਏ ਨੇ ਆਪਣੇ। ਇਹ ਤਿੰਨ ਤਿੰਨ ਇੰਚੀ ਦਾ ਬਾਰਡਰ ਦੇ ਕੇ ਆਪਾਂ ਨੇ ਅਪ ਡਾਊਨ ਕਰਤਾ, ਤੇ ਵਿੱਚ ਇਹਦੇ ਪਾਈ ਹੈ ਰੋਜ਼ ਗੋਲਡ ਦੀ ਪੱਤੀ। ਲਓ ਜੀ, ਇਹ ਆਪਣਾ ਲੌਬੀ ਦੇ ਵਿੱਚ ਛੱਤ ਤੇ ਜਿਹੜਾ ਵਿਨੀਅਰ ਦਾ ਡਿਜ਼ਾਈਨ ਦਿੱਤਾ ਹੋਇਆ ਹੈਗਾ, ਇੱਥੇ ਝੂਮਰ ਲੱਗ ਜਾਣਾ ਹੈਗਾ। ਇਸੇ ਤਰ੍ਹਾਂ ਹੀ ਇੱਧਰ ਇਹ ਵੀ ਆਪਾਂ ਨੇ ਵੁਡਨ ਦੇ ਵਿੱਚ ਤਿੰਨ ਬਾਕਸ ਸੀਗੇ, ਇਹਦੇ ਤੇ ਵੁਡਨ ਦਾ ਕੰਮ ਦਿੱਤਾ ਹੋਇਆ ਸੀ। ਇਹ ਆਪਾਂ ਨੇ ਬਾਕਸ ਨੇ ਜਿਹੜੇ ਉਹਦੇ ਵਿੱਚ ਬਣਾ ਕੇ ਲਾਏ ਨੇ, ਬਾਕਸ ਟਾਈਪ, ਤਿੰਨ ਤਿੰਨ ਪੀਸ, ਛੇ ਛੇ ਪੀਸ, ਨਾਲੇ ਤਾਂ ਵੇਸਟੇਜ ਨਹੀਂ ਜਾਂਦੇ ਤੇ ਨਾਲੇ ਕੰਮ ਆ ਜਾਂਦਾ। ਇਸੇ ਤਰ੍ਹਾਂ ਹੀ ਤਿੰਨ ਇੰਚੀ ਪੱਥਰਾਂ ਦਾ ਆਪਣਾ ਜਿਹੜਾ ਡਿਜ਼ਾਈਨ ਪਾਇਆ ਹੋਇਆ। ਇਧਰੋਂ ਇਹ ਵੀ ਬਾਕਸ ਆ ਗਿਆ।
ਇਹ ਆ ਗਿਆ ਆਪਣਾ ਫਸਟ ਫਲੋਰ ਵਾਲੇ ਬੈੱਡਰੂਮ। ਇਹ ਬੈੱਡਰੂਮ ਦੇ ਵਿੱਚ ਆਪਾਂ ਨੇ ਇੱਥੇ ਇਹਦੇ ਤੇ ਸਾਰੇ ਤੇ ਵਿਨੀਅਰ ਦਾ ਵਰਕ ਹੈ ਤੇ ਨਾਲ ਉਹੀ ਫਲੂਟਿਕ ਹੈ ਜਿਹੜਾ ਆਪਣਾ ਬਣਾ ਕੇ ਬਾਹਰ ਨੂੰ ਅੱਧਾ ਇੰਚੀ ਦਾ ਜਿਹੜਾ ਰਾਉਂਡ ਗੋਲਾ ਲਾਇਆ ਹੋਇਆ। ਇਹ ਵੀ ਦੋ ਦੋ ਇੰਚੀ ਦੇ ਪੀਸ ਨੇ ਦੋਸਤੋ, ਜਿਹੜੇ ਆਪਾਂ ਨੇ ਜੁਆਇੰਟ ਕਰਕੇ ਲਾਏ ਹੋਏ ਨੇ ਸਾਰੇ। ਇਹ ਦੋ ਦੋ ਇੰਚੀ ਦਾ ਸਾਰਾ ਬਣਾ ਕੇ ਮੰਨ ਲਓ ਚਾਰ ਚਾਰ ਪੀਸਾਂ ਦਾ ਇਹ ਪੀਸ ਲੱਗੇ ਹੋਏ ਨੇ ਛੋਟੇ ਛੋਟੇ। ਇਹ ਜਿਹੜਾ ਪੈਨਸਲ ਗੋਲਾ ਬੋਲਦੇ ਆ ਇਹਨੂੰ, ਇਹ ਉਹ ਲੱਗਿਆ ਹੋਇਆ ਹੈਗਾ। ਇਸੇ ਤਰ੍ਹਾਂ ਇਹਦੇ ਤੇ ਵਿਨੀਅਰ ਦਾ ਆ ਗਿਆ ਤੇ ਇਹ ਲੂਵਰ ਆ ਗਈ ਜੀ ਗ੍ਰੇ ਦੇ ਵਿੱਚ ਆਪਣੇ ਇਹ ਸਪੇਸ ਦੇ ਵਿੱਚ ਦਿੱਤੀ ਹੋਈ ਸੀ। ਤੇ ਇਧਰੋਂ ਇਹ ਆਪਣੀ ਇਸੇ ਨਾਲ ਕੁਸ਼ਨਿੰਗ ਹੈਗੀ ਬੈਕ ਤੇ ਦਿੱਤੀ ਹੋਈ। ਤੇ ਇਹ ਜਿਹੜਾ ਬੈੱਡ ਹੈਗਾ, ਇਹ ਆਪਾਂ ਨੇ ਲਿਫਟ ਲਾਈ ਹੋਈ ਹੈ ਇਹਦੇ। ਲਓ ਜੀ, ਇਹਦੇ 'ਚ ਲਿਫਟ ਲਾਈ ਹੋਈ ਹੈਗੀ ਆਪਣੀ ਡੇਢ ਕੁਇੰਟਲ ਵਾਲੀ ਲਿਫਟ ਹੈ ਜਿਹੜੀ ਉਹ ਲੱਗੀ ਹੋਈ ਹੈ। ਇਹ ਆਪਾਂ ਨੇ ਇਹਦੇ ਤੇ ਸਪੇਸ ਦਿਖਾਈ ਹੋਈ ਹੈ, ਪੌਣਾ ਇੰਚੀ ਬਾਈ ਪੌਣਾ ਇੰਚੀ ਦਾ ਦਿਖਾਇਆ ਹੋਇਆ ਹੈਗਾ। ਠੀਕ ਹੈ ਜੀ। ਇਧਰੋਂ ਇਹ ਵੀ ਸੇਮ, ਇਹ ਆਪਾਂ ਨੇ ਹੈਂਡਲਲੈਸ ਕੀਤਾ ਹੋਇਆ ਜਿੰਨਾ ਵੀ ਸਾਰਾ ਇਹਦੇ ਵਿੱਚ ਡਰਾਅਰ ਵਗੈਰਾ ਨੇ। ਦੇਖੋ, ਇਹ ਡਰਾਅਰ ਆਪਾਂ ਨੇ ਹੈਂਡਲਲੈਸ ਬਣਾ ਕੇ ਲਾਏ ਹੋਏ ਨੇ ਇਸੇ ਤਰ੍ਹਾਂ ਹੀ ਇੱਕ ਫੱਟੇ ਦੇ ਵਿੱਚੋਂ। ਇਹ ਤੇ ਕਿਤੇ ਵੀ ਆਪਾਂ ਨੇ ਹੈਂਡਲ ਨਹੀਂ ਵਰਤਿਆ। ਇਹ ਦੇਖੋ, ਇਹਦੇ ਇੱਧਰ ਵੀ, ਇਹ ਸਾਈਡ ਤੇ ਵੀ ਇਹ ਐਲਈਡੀ ਪੈਨਲ ਆ ਗਿਆ, ਇਹਦੇ ਤੇ ਵੀ ਸੇਮ ਹੋ ਗਈ। ਇੱਥੇ ਆਪਾਂ ਨੇ ਇੱਕ ਪੱਲਾ ਦਿੱਤਾ ਹੈਗਾ ਪ੍ਰੋਫਾਈਲ ਦਾ ਬਲੈਕ ਗਲਾਸ ਦੇ ਵਿੱਚ, ਠੀਕ ਹੈ ਜੀ। ਇਹ ਓਪਨ ਸਪੇਸ ਆ ਗਈ, ਇੱਥੇ ਐਲਈਡੀ ਲੱਗ ਜਾਣੀ ਆ। ਇਹਦੇ ਤੇ ਫਿਰ ਆਪਾਂ ਨੇ ਇੱਥੇ ਇੱਕ ਫੁੱਟ ਦਾ ਜਿਹੜਾ ਫਲੂਟਿਕ ਬਣਾ ਕੇ ਲਾਇਆ ਹੋਇਆ ਆਪਣਾ ਲੂਵਰ। ਤੇ ਇੱਧਰ ਆਪਾਂ ਨੇ ਬਲੈਕ ਗਲਾਸ ਦਾ ਛੇ ਇੰਚੀ ਦਾ ਪੀਸ ਦਿੱਤਾ ਇਹਦੇ ਵਿੱਚ ਥੋੜੀ ਜਿਹੀ ਵਧੀਆ ਦਿੱਖ ਦੇਣ ਵਾਸਤੇ, ਠੀਕ ਹੈ ਜੀ। ਇਧਰੋਂ ਫੇਰ ਸੇਮ ਪੈਟਰਨ ਉਹੀ ਆ ਗਿਆ। ਤੇ ਇਹਦੇ ਜਿਹੜੇ ਹੈਂਡਲ ਨੇ, ਇਹ ਵੀ ਆਪਣਾ ਸਾਰਾ ਹੈਂਡਲ ਬਣਾ ਬਣਾਈ ਹੋਈ ਹੈਗੀ, ਠੀਕ ਹੈ ਜੀ। ਲਓ, ਇਹ ਡਰਾਅਰ ਆਪਣੇ ਹੈਂਡਲਲੈਸ ਨੇ ਸਾਰੇ, ਇਹਦੇ ਤੇ ਕਿਤੇ ਵੀ ਆਪਾਂ ਨੇ ਹੈਂਡਲ ਨਹੀਂ ਵਰਤਿਆ। ਇਹ ਆਪਣਾ ਜਿਹੜਾ ਰੂਮ ਆ ਗਿਆ ਪਾਲਿਸ਼ ਵਾਲਾ ਆ ਗਿਆ। ਇਧਰੋਂ ਇਹਦਾ ਨਾਲ ਡਰੈਸਿੰਗ ਰੂਮ ਆ ਗਿਆ। ਇਧਰ ਆਪਾਂ ਨੇ ਪਲੇਨ ਇਹਦੇ ਤੇ ਗਲਾਸ ਲਾਇਆ ਹੋਇਆ ਹੈਗਾ, ਠੀਕ ਹੈ ਜੀ। ਤੇ ਇਧਰੋਂ ਇਹ ਕਾਬੋਰਡ ਆ ਗਿਆ। ਇਹ ਆਪਣਾ ਮਾਈਕੇ ਦੇ ਵਿੱਚ ਹੈ ਕਾਬੋਰਡ। ਇਹ ਦੋ ਕਲਰ ਦਾ ਗ੍ਰੇ ਦੇ ਵਿੱਚ ਜਿਹੜਾ ਲਾਈਟ ਗ੍ਰੇ ਤੇ ਡਾਰਕ ਗ੍ਰੇ ਦਾ ਕੰਬੀਨੇਸ਼ਨ ਹੈਗਾ। ਇਹਦੇ ਵਿੱਚ ਇਸੇ ਤਰ੍ਹਾਂ ਹੀ ਇਹ ਲਾਈਟਿੰਗ ਲੱਗੀ ਹੋਈ ਹੈਗੀ। ਇਹਦੇ ਵਿੱਚ ਆਪਾਂ ਨੇ ਚਾਰ ਟਰੇਆਂ ਪਾਈਆਂ ਹੋਈਆਂ ਨੇ ਵੱਡੀਆਂ ਕੱਪੜੇ ਉਹ ਕਰਨ ਵਾਸਤੇ। ਸੇਮ ਉਹੀ ਪੈਟਰਨ ਦੇ ਵਿੱਚ ਆਪਾਂ ਨੇ ਗਲਾਈ ਦੇ ਵਿੱਚ ਜਿਹੜੇ ਇਹਦੇ ਬਣਾ ਕੇ ਲਾਏ ਹੋਏ ਨੇ, ਕਟਿੰਗ ਕੀਤੀ ਹੋਈ ਹੈਗੀ, ਠੀਕ ਹੈ ਜੀ। ਤੇ ਇਧਰੋਂ ਇਹ ਇਹਦਾ ਉੱਪਰ ਡਰਾਅਰ ਮੇਨ ਆ ਗਿਆ, ਜਿਹਦੇ ਵਿੱਚ ਪਰਸ ਵਗੈਰਾ ਵਾਸਤੇ। ਇਹ ਸਾਰੀਆਂ ਟਰੇਆਂ ਆ ਗਈਆਂ ਆਪਣੀਆਂ। ਇਹ ਇੱਥੇ ਆਪਾਂ ਨੇ ਸਾਰੇ ਕੁਆਡਰੋ ਮੰਨ ਲਓ ਉਹ ਕਰੇ ਨੇ, ਵਰਤੇ ਨੇ, ਜਿੰਨੇ ਵੀ ਵਰਤੇ ਨੇ। ਉੱਪਰ ਹੈਂਗਿੰਗ ਆ ਗਿਆ, ਉੱਪਰਲੀ ਸਾਈਡ ਵੱਡੇ। ਇਹ ਪੱਲੇ ਆਪਣੇ ਨੌਂ ਫੁੱਟ ਦੇ, ਸਾਢੇ ਨੌਂ ਫੁੱਟ ਦੇ ਨੇ ਜਿਹੜੇ ਲੰਬੇ ਇੱਕ ਸਿੰਗਲ ਪੱਲੇ ਲਾਏ ਹੋਏ ਨੇ ਆਪਣੇ। ਤੇ ਹਾਂ, ਇੱਕ ਗੱਲ ਹੋਰ, ਇਹ ਆਪਾਂ ਨੇ ਜਿਹੜਾ ਪੱਲਾ ਬਣਾਇਆ ਸੀ, ਇਹਦੇ ਵਿੱਚ ਨਾ ਆਪਾਂ ਇੱਕ ਢਾਈ ਇੰਚੀ ਬਾਈ ਪੌਣਾ ਇੰਚੀ ਦੀ ਸੋਲਾਂ ਉਹਦੀ ਪੰਦਰਾਂ ਐਮ ਐਮ ਦੀ ਇੱਕ ਪ੍ਰੋਫਾਈਲ ਆਉਂਦੀ ਹੈ ਐਲੂਮੀਨੀਅਮ ਦੀ, ਇਹ ਆਪਾਂ ਨੇ ਇਹਦੇ ਵਿੱਚ ਉਹ ਪਾਈ ਹੋਈ ਹੈਗੀ ਪੱਲੇ ਵਿੰਗੇ ਨਾ ਹੋਣ ਤੋਂ। ਉਹਦੇ ਨਾਲ ਕੀ ਆ ਦੋਸਤੋ, ਤੁਹਾਡਾ ਪੱਲੇ ਦੇ ਵਿੱਚ ਬਿਲਕੁਲ ਵੀ ਇੱਧਰ ਆ ਕੇ ਮੈਂ ਕਹੂੰਗਾ ਵੀ ਦਿਖਾਓ, ਇਹਦੇ ਵਿੱਚ ਕੋਈ ਆਪਾਂ ਨੇ ਇਹ ਬੈਂਡ ਵਾਸਤੇ ਨਹੀਂ ਕੋਈ ਪਿੱਛੇ ਉਹ ਲਾਇਆ ਹੋਇਆ, ਸਿਰਫ ਉਹ ਪ੍ਰੋਫਾਈਲ ਪਾਈ ਹੋਈ ਹੈ। ਦੇਖੋ ਕਿਤੇ ਵੀ ਤੁਹਾਨੂੰ ਪੱਲਾ ਇਹ ਆਪਾਂ ਨੂੰ ਐ ਲਾ ਲਓ ਵੀ ਇੱਕ ਸਾਲ ਵਾਂਗੂ ਹੋ ਗਿਆ ਕੰਮ ਹੋਏ ਨੂੰ ਕਰੇ ਨੂੰ, ਤੇ ਇਹਦੇ ਵਿੱਚ ਕਿਤੇ ਵੀ ਇੱਕ ਐਮ ਐਮ ਦਾ ਵੀ ਫਰਕ ਨਹੀਂ ਪਿਆ ਹਾਲੇ ਤੱਕ ਉਹਦੇ ਵਿੱਚ, ਗਰੂਵ ਦੇ ਵਿੱਚ। ਇਸੇ ਤਰ੍ਹਾਂ ਹੀ ਇਧਰ ਹੀ ਆਪਣਾ ਦਰਾਜ ਆ ਗਏ ਜੀ ਤਿੰਨ। ਇੱਥੇ ਆਪਾਂ ਨੇ ਇਹਦੇ ਟੈਲੀਆਂ ਲਾਈਆਂ ਨੇ ਤਿੰਨ ਦਰਾਜਾਂ ਦੇ, ਠੀਕ ਹੈ ਜੀ। ਤੇ ਇਹ ਆਪਣਾ ਆ ਗਿਆ ਇੱਥੇ ਓਪਨ ਸਪੇਸ। ਤੇ ਵੀ ਬੈਡਰੂਮ।
ਦੇਖਦੇ ਹਾਂ।
ਇਹ ਆਪਣਾ ਸਾਰਾ ਜਿੰਨਾ ਬੈਡਰੂਮ ਹੈ ਇਹ ਮਾਈਕੇ ਦੇ ਵਿੱਚ ਹੈਗਾ, ਠੀਕ ਹੈ ਜੀ। ਇੱਥੇ ਆਪਾਂ ਨੇ ਇਹ ਪੀਵੀਸੀ ਦੇ ਲੂਵਰ ਨੇ ਜਿਹੜੇ ਉਹ ਲੈ ਕੇ ਰੈਡੀਮੇਡ ਲਾਏ ਹੋਏ ਨੇ, ਤੇ ਇਧਰੋਂ ਇਹ ਦੋ ਫੁੱਟ ਦਾ ਪੱਟਾ ਉਧਰਲੀ ਸਾਈਡ ਤੇ ਇਧਰਲੀ ਸਾਈਡ ਵਿੱਚ ਆਪਾਂ ਨੇ ਇਹਦੇ ਵਿੱਚ ਪਾਈ ਹੋਈ ਹੈ ਪ੍ਰੋਫਾਈਲ ਜਿਹੜੀ ਪੱਤੀ ਹੈਗੀ ਇੱਕ ਇੰਚੀ ਵਾਲੀ ਤੇ ਰੋਜ਼ ਗੋਲਡ ਦੀ, ਠੀਕ ਹੈ ਜੀ। ਤੇ ਇਹਦੇ ਹੈਂਡਲ ਆ ਗਏ। ਇੱਥੇ ਜਿੰਨਾ ਕਨਸੈਪਟ ਸੀ ਇਹ ਸਾਰਾ ਰੋਜ਼ ਗੋਲਡ ਦੇ ਵਿੱਚ ਆਪਾਂ ਨੇ ਉਹ ਕਰਿਆ ਹੈਗਾ। ਨਾਲ ਇਹਦੇ ਹੈਂਡਲ ਵੀ ਇਸੇ ਤਰ੍ਹਾਂ ਵਿੱਚੋਂ ਕੰਬੀਨੇਸ਼ਨ ਵਾਲੇ, ਠੀਕ ਹੈ ਜੀ। ਇਹ ਵੀ ਸੇਮ ਉਹੀ ਪੈਟਰਨ, ਇਹਦੇ ਵਿੱਚ ਵੀ ਚਾਰ ਟਰੇਆਂ ਦਿੱਤੀਆਂ ਨੇ। ਇੱਕ ਆਪਾਂ ਨੇ ਇਹਦੇ ਵਿੱਚ ਛੋਟਾ ਡਰਾਅਰ ਪਾਇਆ ਹੈਗਾ, ਜਿਸ ਤਰ੍ਹਾਂ ਜਵੈਲਰੀ ਬਾਕਸ ਕਹਿ ਦਈਏ ਆਪਾਂ। ਤੇ ਇਹ ਟਰੇਆਂ ਆ ਗਈਆਂ ਕੱਪੜੇ ਤਹਿ ਮਾਰ ਕੇ ਰੱਖਣ ਵਾਸਤੇ। ਉੱਪਰ ਇਹਦੇ ਹੈਂਗਿੰਗ ਆ ਗਈ ਤੇ ਉਦੋਂ ਉੱਪਰ ਆ ਗਈ ਜੀ ਸਟੋਰੇਜ, ਜਿਹੜੇ ਵੱਡੇ ਕੱਪੜੇ ਨੇ। ਇਹਦੇ ਵਿੱਚ ਇਹ ਆਪਾਂ ਨੇ ਤਹਿ ਮਾਰ ਕੇ ਰੱਖਣ ਵਾਸਤੇ ਛੋਟੀਆਂ ਜਾਣੀ ਕਿ ਬੱਚਿਆਂ ਦੇ ਕੱਪੜੇ ਹੋ ਗਏ ਜਾਂ ਟੀ-ਸ਼ਰਟਾਂ ਵਗੈਰਾ। ਤੇ ਇਧਰੋਂ ਇਹ ਲੌਂਗ ਕੋਟ ਵਾਸਤੇ ਆਪਣਾ ਆ ਗਿਆ ਜਿਹੜਾ ਬਾਕਸ ਬਣਾਇਆ ਹੋਇਆ। ਤੇ ਇੱਕ ਨੀਚੇ ਆਪਾਂ ਨੇ ਇਹ ਵੀ ਹੈਂਗਿੰਗ ਦਿੱਤਾ ਹੈਗਾ, ਇੱਥੇ ਵੀ ਆਪਾਂ ਨੇ ਹੈਂਗਿੰਗ ਵਾਸਤੇ ਉਹ ਕਰਿਆ ਹੈਗਾ ਤੇ ਨਾਲ ਤਹਿ ਮਾਰ ਕੇ ਰੱਖੇ ਜਾਂਦੇ ਨੇ, ਠੀਕ ਹੈ ਜੀ। ਇਹਦੀ ਐਲਈਡੀ ਆ ਗਈ। ਐਲਈਡੀ ਦੇ ਸੇਮ ਉਹੀ ਵਾਈਟ ਕਲਰ ਮਾਈਕਾ, ਮਾਈਕੇ ਦੇ ਵਿੱਚ ਆਪਾਂ ਨੇ ਇੱਥੇ ਸੈਲਫ ਦਿੱਤੀ ਹੈਗੀ, ਗ੍ਰੇ ਹੈ ਮਾਈਕਾ। ਤੇ ਇਧਰੋਂ ਇਹ ਵੀ ਉਹ ਆ ਗਈ। ਇਹ ਆਪਣਾ ਜਿਹੜਾ ਇਹ ਉੱਤਰਦਾ ਕਰਿਆ ਹੋਇਆ ਸਾਰਾ ਜਿੰਨਾ ਸਿਸਟਮ ਹੈ। ਆ ਦੇਖੋ ਇਹ ਐ ਉਤਰ ਜਾਂਦਾ ਜੀ, ਹਲੋ ਐ ਵੱਖ ਹੋ ਜਾਂਦਾ। ਮੰਨ ਲਓ ਕੋਈ ਦਿੱਕਤ ਨਹੀਂ ਰਹਿੰਦੀ ਹੈਗੀ, ਕੋਈ ਕੱਲ ਨੂੰ ਕੋਈ ਕੰਮ ਕਰਨ ਕੰਮ ਵਗੈਰਾ ਕਰਨਾ ਹੈਗਾ। ਲਓ ਜੀ, ਬਿਜਲੀ ਵਾਲੇ ਨੇ ਕੋਈ ਆਪਦਾ ਉਹ ਕਰਨਾ ਹੈਗਾ ਤਾਂ ਇੱਥੋਂ ਬੜੇ ਆਰਾਮ ਨਾਲ ਬਿਜਲੀ ਵਾਲਾ ਆਪਣੇ ਨੂੰ ਉਤਾਰ ਕੇ ਇਹ ਕੰਮ ਲੈ ਸਕਦਾ ਇਹਦੇ ਤੋਂ, ਠੀਕ ਹੈ ਜੀ। ਲਓ ਜੀ, ਇਹਦੇ ਦੋ ਡਰਾਅਰ ਆ ਗਏ, ਇਹਦੇ ਵਿੱਚ ਇਹ ਕੁਆਟਰ ਆ ਗਏ ਦੋਨਾਂ ਦੇ, ਤੇ ਉੱਪਰ ਸੇਮ ਉਹੀ ਲੂਵਰ ਪੀਵੀਸੀ ਦੇ ਚਾਰ ਕੋਲ। ਧੰਨਵਾਦ ਜੀ। ਤੁਹਾਨੂੰ ਕੰਮ ਕਿਵੇਂ ਸਾਡਾ ਵਧੀਆ ਲੱਗਿਆ? ਜੇ ਵਧੀਆ ਲੱਗਿਆ ਤਾਂ ਸ਼ੇਅਰ ਤੇ ਕਮੈਂਟ ਤੇ ਲਾਈਕ ਪਲੀਜ਼ ਜ਼ਰੂਰ ਕਰਿਓ। ਧੰਨਵਾਦ।